ਇੱਕ ਵਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਜਗਤ ਦਾ ਕਲਿਆਣ ਕਰਦੇ ਕਰਦੇ ਬਿਸੰਬਰਪੁਰ ਸ਼ਹਿਰ ਵਿੱਚ ਪਹੁੰਚੇ। ਬਿਸੰਬਰਪੁਰ ਸ਼ਹਿਰ, ਜਿਸ ਨੂੰ ਅੱਜ-ਕੱਲ੍ਹ ਪਟਨਾ ਸਾਹਿਬ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ, ਜਿਹੜਾ ਕਿ ਬਿਹਾਰ ਵਿੱਚ ਪੈਂਦਾ ਹੈ, ਤੇ ਇਸੇ ਪਵਿੱਤਰ ਜਗ੍ਹਾ ਤੇ ਸਾਡੇ ਦਸ਼ਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਹੋਇਆ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਿਸੰਬਰਪੁਰ ਸ਼ਹਿਰ ਦੇ ਬਾਹਰ-ਬਾਹਰ ਇੱਕ ਖਾਲੀ ਥਾਂ ਦੇਖ ਕੇ ਆਪਣਾ ਡੇਰਾ ਲਗਾ ਲਿਆ। ਗੁਰੂ ਜੀ ਦੇ ਨਾਲ ਭਾਈ ਮਰਦਾਨਾ ਜੀ ਵੀ ਸਨ ਤੇ ਜਦੋਂ ਦੁਪਹਿਰ ਹੋਈ ਤਾਂ ਭਾਈ ਮਰਦਾਨਾ ਗੁਰੂ ਜੀ ਨੂੰ ਆਖਣ ਲੱਗੇ ਕਿ ਗੁਰੂ ਜੀ, ਮੇਰਾ ਜੀਅ ਕਰਦਾ ਹੈ ਕਿ ਮੈਂ ਇੱਕ ਵਾਰੀ ਇਸ ਸ਼ਹਿਰ ਨੂੰ ਘੁੰਮ ਕੇ ਦੇਖਾਂ, ਪਰ ਸਾਡੀਆਂ ਜੇਬਾਂ ਵਿੱਚ ਤਾਂ ਇੱਕ ਵੀ ਦਮੜਾ ਨਹੀਂ ਹੈ ਤੇ ਖਾਲੀ ਜੇਬ ਸ਼ਹਿਰ ਘੁੰਮਣ ਨੂੰ ਜੀਅ ਨਹੀਂ ਕਰਦਾ। ਗੁਰੂ ਜੀ ਭਾਈ ਮਰਦਾਨੇ ਦੇ ਚਿਹਰੇ ਨੂੰ ਦੇਖ ਕੇ ਮੁਸਕਰਾਏ ਤੇ ਆਪਣੇ ਲਾਗੇ ਪਈ ਮਿੱਟੀ ਨੂੰ ਆਪਣੇ ਪਵਿੱਤਰ ਹੱਥਾਂ ਨਾਲ ਫਰੋਲਣ ਲੱਗ ਪਏ ਤੇ ਉਸ ਮਿੱਟੀ ਵਿੱਚੋਂ ਇੱਕ ਲਾਲ ਨਿਕਲਿਆ ਤੇ ਗੁਰੂ ਜੀ ਨੇ ਉਹ ਲਾਲ ਭਾਈ ਮਰਦਾਨੇ ਦੇ ਹੱਥਾਂ ਵਿੱਚ ਫੜਾ ਦਿੱਤਾ ਤੇ ਆਖਣ ਲੱਗੇ, ਇਸ ਸ਼ਹਿਰ ਵਿੱਚ ਇੱਕ ਸਾਲਸ ਰਾਏ ਨਾਮ ਦਾ ਜੁਆਰੀ ਸੁਣਿਆ ਹੈ, ਇਸ ਲਾਲ ਨੂੰ ਉਸ ਕੋਲ ਜਾ ਕੇ ਵੇਚ ਦੇ ਤੇ ਆਪਣੇ ਘੁੰਮਣ ਦਾ ਚਾਅ ਪੂਰਾ ਕਰ ਲਵੀਂ। ਭਾਈ ਮਰਦਾਨਾ ਗੁਰੂ ਜੀ ਦੇ ਹੁਕਮ ਅਨੁਸਾਰ ਉਸ ਲਾਲ ਨੂੰ ਲੈ ਕੇ ਸ਼ਹਿਰ ਦੇ ਵੱਡੇ ਜੁਆਰੀ ਸਾਲਸ ਰਾਏ ਕੋਲ ਪਹੁੰਚ ਗਿਆ ਤੇ ਜਦੋਂ ਸਾਲਸ ਰਾਏ ਨੇ ਉਸ ਲਾਲ ਨੂੰ ਦੇਖਿਆ ਤਾਂ ਉਹ ਦੰਗ ਰਹਿ ਗਿਆ, ਕਿਉਂਕਿ ਇਸ ਤਰ੍ਹਾਂ ਦਾ ਲਾਲ ਉਸ ਨੇ ਆਪਣੀ ਜ਼ਿੰਦਗੀ ਵਿੱਚ ਪਹਿਲੀ ਵਾਰ ਦੇਖਿਆ ਸੀ। ਸਾਲਸ ਰਾਏ ਨੇ ਸਭ ਤੋਂ ਪਹਿਲਾਂ ਲਾਲ ਨੂੰ ਮੱਥਾ ਟੇਕਿਆ ਤੇ ਭਾਈ ਮਰਦਾਨੇ ਦੇ ਹੱਥਾਂ ਵਿੱਚ 100 ਦਮੜੇ ਫੜਾ ਦਿੱਤੇ ਤੇ ਭਾਈ ਮਰਦਾਨਾ ਉਸ 100 ਦਮੜੇ ਨੂੰ ਲੈ ਕੇ ਗੁਰੂ ਜੀ ਪਾਸ ਪਹੁੰਚ ਗਿਆ, ਪਰ ਗੁਰੂ ਜੀ ਨੇ ਉਸ 100 ਦਮੜੇ ਨੂੰ ਲੈਣ ਤੋਂ ਨਾਂਹ ਕਰ ਦਿੱਤੀ ਤੇ ਕਿਹਾ, ਜਾ ਵਾਪਸ ਜਾ, ਆਹ ਜਿਹੜੇ 100 ਦਮੜੇ ਹਨ, ਇਹਨਾਂ ਨੂੰ ਮੋੜ ਕੇ ਆਪਣਾ ਲਾਲ ਵਾਪਸ ਲੈ ਆ। ਭਾਈ ਮਰਦਾਨੇ ਨੂੰ ਗੁਰੂ ਨਾਨਕ ਦੇਵ ਜੀ ਦੀ ਲੀਲਾ ਸਮਝ ਨਹੀਂ ਆਈ, ਪਰ ਉਹ ਚੁੱਪਚਾਪ ਪੁੱਠੇ ਪੈਰੀਂ ਫਿਰ ਤੋਂ ਸਾਲਸ ਰਾਏ ਦੀ ਦੁਕਾਨ ਉੱਤੇ ਪਹੁੰਚ ਗਿਆ ਤੇ ਜਾ ਕੇ ਆਖਣ ਲੱਗਾ ਕਿ ਸਾਲਸ ਰਾਏ ਜੀ, ਤੁਸੀਂ ਆਪਣੇ ਦਮੜੇ ਵਾਪਸ ਲੈ ਲਓ ਤੇ ਸਾਨੂੰ ਸਾਡਾ ਲਾਲ ਵਾਪਸ ਦੇ ਦਿਓ, ਕਿਉਂਕਿ ਇਸ ਲਾਲ ਦਾ ਮਾਲਕ ਇਸ ਨੂੰ ਵੇਚਣਾ ਨਹੀਂ ਚਾਹੁੰਦਾ।
ਤੁਸੀਂ ਆਪਣੇ ਦਮੜੇ ਫੜੋ ਤੇ ਸਾਨੂੰ ਸਾਡਾ ਲਾਲ ਵਾਪਸ ਕਰ ਦਿਓ। ਤਾਂ ਸਾਲਸ ਰਾਏ ਨੇ ਬਿਨਾਂ ਬਹਿਸ ਕੀਤਿਆਂ ਉਸ ਲਾਲ ਨੂੰ ਫਿਰ ਤੋਂ ਮੱਥਾ ਟੇਕਿਆ ਤੇ ਭਾਈ ਮਰਦਾਨੇ ਦੇ ਹੱਥਾਂ ਵਿੱਚ ਫੜਾ ਦਿੱਤਾ ਤੇ ਕਹਿਣ ਲੱਗਾ ਕਿ ਭਾਈ, ਇਹ ਕੋਈ ਆਮ ਪੱਥਰ ਦਾ ਟੁਕੜਾ ਨਹੀਂ ਹੈ, ਬਲਕਿ ਇਹ ਤਾਂ ਪਰਮੇਸ਼ਵਰ ਦਾ ਨਾਮ ਹੈ ਤੇ ਇਸ ਨੂੰ ਵੇਚੋ ਭਾਵੇਂ ਨਾ ਵੇਚੋ, ਮੈਂ ਤਾਂ ਇਸ ਦੇ ਦਰਸ਼ਨ ਕਰ ਲਏ ਹਨ ਤੇ ਆਹ ਜਿਹੜਾ 100 ਦਮੜਾ ਹੈ, ਇਹ ਮੈਨੂੰ ਵਾਪਸ ਨਹੀਂ ਚਾਹੀਦਾ, ਕਿਉਂਕਿ ਮੈਂ ਪਰਮੇਸ਼ਵਰ ਦੀ ਇਸ ਅਨਮੋਲ ਵਸਤੂ ਦੇ ਦਰਸ਼ਨ ਮੁਫਤ ਵਿੱਚ ਨਹੀਂ ਕਰਨਾ ਚਾਹੁੰਦਾ। ਭਾਈ ਮਰਦਾਨੇ ਨੇ ਸਾਲਸ ਰਾਏ ਨੂੰ 100 ਦਮੜੇ ਵਾਪਸ ਦੇਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਸਾਲਸ ਰਾਏ ਨਾ ਮੰਨਿਆ। ਤਾਂ ਭਾਈ ਮਰਦਾਨੇ ਨੇ ਉਹ 100 ਦਮੜੇ ਸਾਲਸ ਰਾਏ ਦੀ ਦੁਕਾਨ ਤੇ ਹੀ ਸੁੱਟ ਦਿੱਤੇ ਤੇ ਲਾਲ ਲੈ ਕੇ ਵਾਪਸ ਗੁਰੂ ਜੀ ਵੱਲ ਚੱਲ ਪਿਆ। ਭਾਈ ਮਰਦਾਨੇ ਦੇ ਜਾਣ ਪਿੱਛੋਂ ਸਾਲਸ ਰਾਏ ਨੇ ਆਪਣੇ ਨੌਕਰ, ਜਿਸ ਦਾ ਨਾਂ ਅਦਰਕਾ ਸੀ, ਉਸ ਦੇ ਸਿਰ ਉੱਪਰ ਕੁਝ ਖਾਣ ਪੀਣ ਵਾਲੀਆਂ ਵਸਤੂਆਂ ਰੱਖੀਆਂ ਤੇ ਭਾਈ ਮਰਦਾਨੇ ਦਾ ਪਿੱਛਾ ਕਰਦੇ ਕਰਦੇ ਗੁਰੂ ਜੀ ਕੋਲ ਪਹੁੰਚ ਗਏ। ਜਦੋਂ ਸਾਲਸ ਰਾਏ ਨੇ ਗੁਰੂ ਜੀ ਦੇ ਚਿਹਰੇ ਦਾ ਨੂਰ ਦੇਖਿਆ ਤਾਂ ਉਹ ਇੱਕਦਮ ਗੁਰੂ ਜੀ ਦੇ ਚਰਨੀਂ ਪੈ ਗਿਆ ਤੇ ਆਖਣ ਲੱਗਾ ਕਿ ਗੁਰੂ ਜੀ, ਪਹਿਲਾਂ ਤਾਂ ਮੈਨੂੰ ਸ਼ੱਕ ਸੀ ਕਿ ਇਹ ਲਾਲ ਦਾ ਮਾਲਕ ਕੋਈ ਸਧਾਰਨ ਇਨਸਾਨ ਨਹੀਂ ਹੋਵੇਗਾ ਤੇ ਹੁਣ ਮੈਨੂੰ ਪੂਰਾ ਯਕੀਨ ਹੋ ਚੁੱਕਿਆ ਹੈ ਕਿ ਤੁਸੀਂ ਸਾਡੇ ਇਨਸਾਨਾਂ ਵਰਗੇ ਕੋਈ ਆਮ ਨਹੀਂ, ਬਲਕਿ ਬਹੁਤ ਵੱਡੇ ਮਹਾਂਪੁਰਸ਼ ਹੋ। ਹੇ ਕਿਰਪਾਲੂ ਸੰਤ ਜੀ, ਮੇਰੇ ਕੋਲ ਪਰਮਾਤਮਾ ਦਾ ਦਿੱਤਾ ਸਭ ਕੁਝ ਹੈ, ਬਸ ਮੇਰੀ ਆਤਮਾ ਨੂੰ ਸ਼ਾਂਤੀ ਨਹੀਂ ਹੈ। ਕਿਰਪਾ ਕਰਕੇ ਮੇਰੀ ਆਤਮਾ ਨੂੰ ਸ਼ਾਂਤੀ ਬਖਸ਼ੋ। ਤਾਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਾਲਸ ਰਾਏ ਨੂੰ ਕਿਹਾ ਕਿ ਭਾਈ, ਤੇਰੀ ਆਤਮਾ ਨੂੰ ਸ਼ਾਂਤੀ ਇਸ ਕਰਕੇ ਨਹੀਂ ਮਿਲਦੀ ਹੈ ਕਿਉਂਕਿ ਤੂੰ ਆਪਣੇ ਇਸ ਨੌਕਰ ਕੋਲੋਂ ਦਬਕੇ ਮਾਰ-ਮਾਰ ਕੇ ਜ਼ਬਰਦਸਤੀ ਕੰਮ ਕਰਵਾਉਂਦਾ ਹੈ ਤੇ ਇਹ ਵਿਚਾਰਾ ਸਾਧੂ ਹੈ ਤੇ ਤੇਰੇ ਹਰ ਆਗਿਆ ਦਾ ਪਾਲਣ ਕਰਦਾ ਹੈ। ਪਰ ਜਦੋਂ ਤੂੰ ਇਸ ਨੂੰ ਦਬਕੇ ਮਾਰਦਾ ਹੈ ਤਾਂ ਉਸ ਪਰਮੇਸ਼ਵਰ ਨੂੰ ਵੀ ਇਸ ਦਾ ਦੁੱਖ ਲੱਗਦਾ ਹੈ। ਜੇਕਰ ਤੂੰ ਚਾਹੁੰਦਾ ਹੈ ਕਿ ਤੇਰੀ ਗਤੀ ਹੋਵੇ ਤਾਂ ਇਸ ਸਾਧੂ ਦੀ ਸੇਵਾ ਕਰਿਆ ਕਰ, ਪਰਮੇਸ਼ਵਰ ਤੇਰੇ ਤੋਂ ਬਹੁਤ ਖੁਸ਼ ਹੋਣਗੇ। ਸਾਲਸ ਰਾਏ ਨੇ ਗੁਰੂ ਜੀ ਦਾ ਹੁਕਮ ਮੰਨਿਆ ਤੇ ਉਸ ਦਿਨ ਤੋਂ ਹੀ ਆਪਣੇ ਨੌਕਰ ਦੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ ਤੇ ਪਰਮਾਤਮਾ ਦੀਆਂ ਖੁਸ਼ੀਆਂ ਦਾ ਆਨੰਦ ਮਾਣਿਆ।
ਗੁਰੂ ਪਿਆਰੀ ਸਾਧ ਸੰਗਤ ਜੀ, ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਅਤੇ ਸਬਸਕ੍ਰਾਈਬ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਵੀਡੀਓ ਕਿਵੇਂ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।